ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਰੋਪੜ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਸ੍ਰੀ ਰਾਮ ਮੰਦਰ ਜੀ ਦੇ ਜਿਹੜਾ ਪ੍ਰ- ਜਿਹੜੇ ਸ- ਇੱਕ ਸਾਲ ਪੂਰਾ ਹੋਣ ਤੋਂ ਬਾਅਦ ਅੱਜ ਹਿੰਦੂ ਧਰਮ ਦੇ ਵਿੱਚ ਜਿਹੜੀ ਕਾਫੀ ਜਿਹੜੀ ਖੁਸ਼ੀਆਂ ਮਨਾਈ ਜਾ ਰਹੀਆਂ ਨੇ। ਕਿਤੇ ਅਹ, ਕਿਹੜੀ ਜਗ੍ਹਾ ਤੇ ਲੰਗਰ ਲਗਾਏ ਜਾ ਰਹੇ ਨੇ, ਕਿਤੇ ਚਾਹ ਦੇ ਲੰਗਰ ਲਗਾਏ ਹੋਏ ਨੇ। ਤੇ ਇਸ ਵੇਲੇ ਸਿਟੀ ਥਾਣੇ ਦੇ ਬਾਹਰ ਅਸੀਂ ਮੌਜੂਦ ਹਾਂ ਕਿ ਸਾਹਮਣੇ ਸਾਡੇ ਬਿਲਕੁਲ ਕੌਫੀ ਦਾ ਜਿਹੜਾ ਲੰਗਰ ਚੱਲ ਰਿਹਾ, ਬਿਸਕੁਟ ਖਿਲਾਏ ਜਾ ਰਹੇ ਨੇ। ਬਹੁਤ ਵਧੀਆ ਤਰੀਕੇ ਦੇ ਨਾਲ ਖੁਸ਼ੀ ਜਿਹੜੀ ਹੈ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਸਭ ਨੂੰ ਪਤਾ ਹੈ ਕਿ ਸ੍ਰੀ ਰਾਮਚੰਦਰ ਜੀ ਦਾ ਜੋ ਮੰਦਰ ਹੈ, ਜੋ ਅਯੋਧਿਆ ਦੇ ਵਿੱਚ ਇਸ ਵੇਲੇ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ ਤੇ ਜਿਸ ਦੀ ਜਿਹੜੀ ਇੱਕ ਸਾਲ ਪੂਰਾ ਪ੍ਰਤਿਸ਼ਠਾ ਜਿਹੜੀ ਹੈ ਉਹਨਾਂ ਦੀ ਜਿਹੜੀ ਹੋ ਚੁੱਕੀ ਹੈ, ਤੇ ਹੁਣ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਪੂਰੇ ਹਿੰਦੂ ਸਮਾਜ, ਹਿੰਦੂ ਧਰਮ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈ ਦੇਖੀ ਜਾ ਰਹੀ ਹੈ। ਤੇ ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਅੱਜ ਲੰਗਰ ਜਿਹੜਾ ਲਗਾਇਆ ਹੋਇਆ ਇਹ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਅੱਜ ਰਾਮ ਮੰਦਿਰ ਜਿਹੜਾ ਆਪਣਾ ਉੱਥੇ ਅਯੋਧਿਆ 'ਚ ਸਥਾਪਿਤ ਹੋਇਆ, ਉਹਦਾ ਇੱਕ ਸਾਲ ਹੋਣ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਤੇ ਅੱਜ ਅਸੀਂ ਜਿਹੜਾ ਇਹਦੇ ਉਪਲਕਸ਼ ਦੇ ਵਿੱਚ ਅੱਜ ਇੱਥੇ ਇੱਥੇ ਅਸੀਂ ਸਟਾਲ ਹੈ ਕੜ੍ਹੀ ਚਾਵਲ ਦਾ ਤੇ ਕੌਫੀ ਦਾ ਅਲੱਗ-ਅਲੱਗ ਹੈ। ਸਾਰੇ ਦੇਸ਼ ਵਾਸੀਆਂ 'ਚ ਅੱਜ ਖੁਸ਼ੀ ਦਾ ਮਾਹੌਲ ਹੈ। ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਅੱਜ ਰਾਤ ਨੂੰ ਸਾਰੇ ਮਿੱਟੀ ਦੇ ਦੀਵੇ ਜਲਾ ਕੇ ਆਪਣੇ ਘਰਾਂ ਦੇ ਵਿੱਚ ਜਿੱਦਾਂ ਦੀਵਾਲੀ ਮਨਾਉਂਦੇ ਆ, ਅੱਜ ਦੀਵਾਲੀ ਦੀ ਤਰ੍ਹਾਂ ਹੀ ਸਾਰੇ ਦੇਸ਼ ਦੇ ਵਿੱਚ ਦੀਵਾਲੀ ਇੱਕ ਮੰਨੀ ਜਾਂਦੀ ਹੈ, ਇਹਨੂੰ ਵੀ ਆਪਾਂ ਇੱਕ ਦੀਵਾਲੀ ਦੇ ਤੌਰ ਤੇ ਮਨਾਇਆ ਜਾਵੇ। ਇਹਦੇ ਨਾਲ ਹੀ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ। ਹਾਂਜੀ ਜਨਾਬ, ਅੱਜ ਸਾਡੇ ਬਾਈ ਜੀ ਐਮਸੀ ਸਾਹਿਬ।
ਜੈ ਸ਼੍ਰੀ ਰਾਮ ਜੀ। ਅੱਜ ਜਿਹੜੇ ਸ਼੍ਰੀ ਰਾਮਚੰਦਰ ਜੀ ਨੂੰ ਪੂਰਾ ਇੱਕ ਸਾਲ ਹੋ ਗਿਆ, ਜਿਹੜਾ ਉਹਨਾਂ ਦਾ ਭਵਯ ਮੰਦਿਰ ਉੱਥੇ ਬਣਿਆ ਸੀ ਅਯੋਧਿਆ 'ਚ, ਉਸ ਖੁਸ਼ੀ ਦੇ ਉਪਲਕਸ਼ ਦੇ ਵਿੱਚ ਅੱਜ ਰੋਪੜ ਦੇ ਵਿੱਚ ਕੌਫੀ ਦਾ ਲੰਗਰ ਲਗਾਇਆ ਗਿਆ ਹੈ। ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੂਰੀ ਦੁਨੀਆ ਨੂੰ ਵਧਾਈ ਦਿੰਦਾ ਹਾਂ, ਕਿਉਂਕਿ ਸ਼੍ਰੀ ਰਾਮਚੰਦਰ ਜੀ ਇਕੱਲੇ ਹਿੰਦੁਸਤਾਨ ਦੇ ਨਹੀਂ, ਪੂਰੀ ਦੁਨੀਆ ਦੇ ਆ। ਉਹਨਾਂ ਦਾ ਜਿਹੜਾ ਮਾਰਗਦਰਸ਼ਨ ਲੈ ਕੇ ਸਾਰਾ ਸੰਸਾਰ ਚੱਲ ਰਿਹਾ। ਵੀ ਜਿਸ ਤਰ੍ਹਾਂ ਮੇਰੇ ਛੋਟੇ ਵੀਰ ਗਗਨ ਨੇ ਕਿਹਾ ਕਿ ਅੱਜ ਦਾ ਜਿਹੜਾ ਦਿਨ ਆ, ਵੀ ਸਾਨੂੰ ਸਾਰਿਆਂ ਨੂੰ ਆਪਣੇ ਘਰਾਂ ਦੇ ਵਿੱਚ ਜਿਹੜੇ ਘੱਟੋ ਘੱਟ ਇੱਕੀ ਇੱਕੀ ਦੀਵੇ, ਜ਼ਿਆਦਾ ਬਾਲ ਸਕਦੇ ਜ਼ਿਆਦਾ ਬਾਲਣ, ਵੀ ਇੱਕੀ ਇੱਕੀ ਜਿਹੜੇ ਦੀਵੇ ਆ ਉਹ ਸਾਰੇ ਜਣੇ ਬਾਲਣ। ਜੈ ਸ਼੍ਰੀ ਰਾਮ।
अयोध्या में श्री भगवान राम जी के मंदिर के उपलक्ष्य में जो सालाना तिथि है, उसकी भव्य के लिए सारे देश में भगवान राम के लंगर चल रहे हैं। भगवान राम की इतनी कृपा हुई है कि अयोध्या में स्थापित हुए हैं और देश के हर एक हिंदू क्या, मुसलमान क्या, सिख क्या, ईसाई क्या, जितने भी भाईचारा है, सभी राम नाम से ओत प्रोत हुए पड़े हैं। और उन्हीं के उपलक्ष्य में ये जो कॉफ़ी का लंगर है, उधर चल रहा है, अपने कड़ी चौल का लंगर चल रहा है, वो सभी भगवान राम की कृपा से ही ये हमारे सनातन धर्म रामलीला कमेटी की तरफ से ये जो आयोजित किया गया है।
लंगर ये उसी के उपलक्ष्य में लगाया गया है भगवान राम जी के। और हमारे प्रधान जी पप्पी जी, अश्विनी कुमार पप्पी जी, ये साथ में लगे हुए हैं। सभी जितने कार्यकर्ता हैं, आर एस एस भी साथ में है, अमित जी साथ में है, गौतम जी साथ में है, अ, राम अवतार सिंह जी सा- साथ में है। सभी भाइयों के सहयोग से ये लंगर चल रहा है।
ਜੈ ਸ਼੍ਰੀ ਰਾਮ।
ਬਿਲਕੁਲ ਜੀ, ਜੈ ਜੈ ਸ਼੍ਰੀ ਰਾਮ ਜੀ। ਤੇ ਦੇਖਦੇ ਰਹੋ ਤੁਸੀਂ R T V one.